ਇੱਥੇ ਜਿਹੜੇ ਮਹਿਕਮੇ 'ਚ ਲੱਗ ਜਾਂਦੇ ਹੋ ਨਾ, ਉੱਥੇ ਕੁਛ ਨਾ ਕੋਈ ਪੇਸ਼ੈਂਟ ਇਨਸਾਨੀਅਤ ਵੀ ਰੱਖਿਆ ਕਰੋ।
ਹਾਂਜੀ।
ਉਹ ਬੰਦੇ ਦੀ ਲੱਤ ਹੁਣ ਜਦੋਂ ਕੱਟ ਜੂਗੀ, ਭੀਖ ਮੰਗੂਗਾ, ਮਾਰ ਜੂ। ਆਟੋ ਚਲਾ ਕੇ ਰੋਟੀ ਖਾਂਦਾ ਸੀਗਾ, ਅੱਜ ਉਹ ਭੀਖ ਮੰਗਣ ਤੇ ਤੁਸੀਂ ਮਜਬੂਰ ਕੀਤਾ ਹੋਇਆ।
ਮੈਨੂੰ ਇੱਥੇ ਇਹਨਾਂ ਨੇ ਸਾਈਨ ਕਰਾ ਕੇ ਧੋਖੇ ਨਾਲ ਬਾਹਰ ਭੇਜਤਾ ਜੀ। ਹੁਣ ਮੈਨੂੰ ਸਾਂਭਦੇ ਨਹੀਂ, ਮੈਨੂੰ ਕਹਿੰਦੇ ਚੰਡੀਗੜ੍ਹ ਚਲੇ ਜਾ। ਮੈਂ ਚੰਡੀਗੜ੍ਹ ਕਿਵੇਂ ਜਾਵਾਂ? ਮੇਰਾ ਮਾਂ ਪਿਓ ਹੈ ਨਹੀਂ ਜੀ।
ਉੱਥੇ ਫੇਰ ਦੂਜੀ ਜਗ੍ਹਾ ਭੇਜਣ ਲਈ ਐਂਬੂਲੈਂਸ 'ਚ ਭੇਜ ਦੇ।
ਉਹ ਦੇਖੋ ਖੜੀ ਐਂਬੂਲੈਂਸ, ਉਹਨਾਂ ਨਾਲ ਗੱਲ ਕਰੋ।
ਭੇਜ ਫਿਰ।
ਮੈਂ ਥੋੜਾ ਨਾ ਭੇਜਣਾ, ਉਹਨਾਂ ਨੇ ਭੇਜਣਾ।
ਇੱਥੇ ਲਿਖਿਆ ਆਇਆ ਵੀ ਇੱਥੋਂ ਦੀ ਸ਼ਿਫਟ ਕਰਨ ਲਈ ਐਂਬੂਲੈਂਸ ਦੀ ਸਹੂਲਤ ਆ। ਇਹਨੂੰ ਤੁਸੀਂ ਪੀਜੀਆਈ ਜਾਣ ਨੂੰ ਕਿਹਾ, ਤੁਸੀਂ ਭੇਜਿਆ ਨਹੀਂ ਐਂਬੂਲੈਂਸ 'ਚ?
ਅਸੀਂ ਥੋੜਾ ਸਰ, ਬੁੱਕ ਤਾਂ ਇਹਨਾਂ ਨੇ ਨਾਲ ਦੇ ਨੇ ਕਰਾਣੀ ਹੁਣ।
ਮੈਂ ਕਹਿੰਦਾ ਇਹਦੇ ਨਾਲ ਕੋਈ ਨਹੀਂ ਹੈਗਾ, ਕੋਈ ਡਾਕਟਰ ਨੂੰ ਦੇਖੂਗਾ ਨਹੀਂ? 2 ਘੰਟੇ ਤੋਂ ਜਨਾਨੀ ਬੈਠੀ, ਉਹਨੂੰ ਬੇਹੋਸ਼ੀ ਦਾ ਟੀਕਾ ਲਾ ਕੇ ਐਮਆਰਆਈ ਕਰਾਣੀ ਹੈ।
ਪੀਜੀ ਵਾਲੇ ਡਾਕਟਰ ਨੇ ਦੇਣਾ ਹੁੰਦਾ ਟੀਕਾ, ਕੋਈ ਜਣਾ ਖਣਾ ਨਹੀਂ ਲਾ ਸਕਦਾ।
ਜਣਾ ਖਣਾ ਫੇ ਬੁਲਾਉਂਦੇ ਕਿਉਂ ਨਹੀਂ ਜਣੇ ਖਣੇ ਨੂੰ?
ਬੁਲਾਉਂਦੇ ਕਿਉਂ?
ਕੱਲੀ ਪੱਟੀ ਕਰ ਦਿੰਦੇ ਆ ਜੀ, ਦੋ ਤਿੰਨ ਤਿੰਨਾਂ ਵਾਰ ਧੱਕੇ ਨਾਲ ਕਰਾਉਣੀ ਪੈਂਦੀ ਆ ਜੀ।
ਧੱਕੇ ਨਾਲ ਕਰਾਉਣੀ।
ਹਾਂ, ਨਹੀਂ ਕਹਿੰਦੇ ਉੱਪਰ ਚਲੇ ਜਾ ਚਾਰ ਮੰਜ਼ਲ ਤੇ। ਹੁਣ ਉੱਥੇ ਕਿਵੇਂ ਚੜਿਆ ਜਾਊਗਾ ਜੀ ਮੇਥੋਂ? ਦੱਸ, ਦਰਦ ਪੈਂਦਾ ਲੱਤ ਤੇ।
ਦਾਖਲ ਕਰੋ ਉਹਨੂੰ ਇੱਥੇ।
ਉਹਨੂੰ ਡਾਕਟਰ ਨੂੰ ਕਹੋ ਨਾ, ਮੈਨੂੰ ਕਾਹਤੋਂ ਕਹਿ ਰਹੇ?
ਤੇ ਸਹੂਲਤਾਂ ਦਿੰਦੇ, ਕਹਿੰਦੇ ਅਸੀਂ ਦੂਜੇ ਦੇਸ਼ਾਂ ਵਰਗੀਆਂ, ਤੇ ਇੱਥੇ 2-2 ਘੰਟੇ, 3-3 ਘੰਟੇ ਮਰੀਜ਼ ਲੰਮੇ ਪਏ ਰਹਿੰਦੇ ਨੇ। United Post ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ। ਅੱਜ ਤੁਹਾਨੂੰ Civil Hospital ਦਾ ਹਾਲ ਦਿਖਾਉਂਦੇ ਆ ਤੇ ਗਰੀਬਾਂ ਦਾ ਹਾਲ ਦਿਖਾਉਂਦੇ ਆ, ਜਿੱਥੇ ਸਾਡੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਸਿਹਤ ਸਹੂਲਤਾਂ ਤੇ ਤੇ ਸਿੱਖਿਆ ਉੱਤੇ ਧਿਆਨ ਦੇਣਾ, ਇਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਲੈ ਕੇ ਆਉਣਾ, ਪਰ ਸ਼ਾਇਦ ਨਾ ਤਾਂ ਗਰੀਬਾਂ ਦਾ ਕੋਈ ਹੋਇਆ ਤੇ ਨਾ ਕੋਈ ਹੋਏਗਾ। ਬੇਸ਼ੱਕ ਬਹੁਤ ਸਾਰੀਆਂ ਸੰਸਥਾਵਾਂ ਆਪਣੇ ਕੰਮ ਕਰਦੀਆਂ ਨੇ, ਲੋਕਾਂ ਦੇ ਹਾਲ ਚਾਲ ਪੁੱਛਦੀਆਂ ਨੇ, ਪਰ ਕਈ ਵਾਰ ਕੁਛ ਇੱਦਾਂ ਦੇ ਗਰੀਬ ਰਹਿ ਜਾਂਦੇ ਨੇ ਉਹ ਸੰਸਥਾਵਾਂ ਤੋਂ ਵਾਂਝੇ, ਜਿਹੜੇ ਜਾਣ ਦੇ ਵਿੱਚ ਉੱਥੇ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਆ। ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਨਾ ਉੱਥੇ ਜਾ ਪਾਉਂਦੇ ਆ ਤੇ ਨਾ ਉਹਨਾਂ ਕੋਲ ਐਡਾ ਹੌਸਲਾ ਹੁੰਦਾ। Civil Hospital ਦੇ ਵਿੱਚ ਤੁਹਾਨੂੰ ਪਹਿਲਾਂ ਉਪਲਬਧੀਆਂ ਗਿਣਾ ਦਿੰਦੇ ਆ। 24 ਘੰਟੇ ਉਪਲਬਧ ਆ ਰੋਗੀ ਮਰੀਜ਼ਾਂ ਦੇ ਐਕਸਰੇ, ਮਰੀਜ਼ਾਂ ਦੀ ECG, ਮਰੀਜ਼ਾਂ ਦੀ ਸਹੂਲਤਾਂ ਵਾਸਤੇ ਲੈਬੋਰਟਰੀ, ਐਮਰਜੈਂਸੀ ਮਰੀਜ਼ਾਂ, ਇਸਤਰੀ ਮਰੀਜ਼ਾਂ, ਮਰੀਜ਼ਾਂ ਨੂੰ ਸ਼ਿਫਟ ਕਰਨ ਦੀ ਲਈ ਐਂਬੂਲੈਂਸ ਸੇਵਾ, ਦੰਦਾਂ ਦੇ ਮਰੀਜ਼ਾਂ ਦਾ ਯੋਗ ਇਲਾਜ। ਸੱਤਵੇਂ ਨੰਬਰ ਤੇ ਲਿਖਿਆ ਮਰੀਜ਼ਾਂ ਨੂੰ ਸ਼ਿਫਟ ਕਰਨ ਲਈ ਐਂਬੂਲੈਂਸ ਦੀ ਸੇਵਾ। ਇੱਕ ਬਾਈ ਇੱਥੇ ਬੈਠਾ, ਐਕਸੀਡੈਂਟ ਹੋ ਜਾਂਦਾ, ਉਦੋਂ ਬਾਅਦ ਲੱਤ ਟੁੱਟ ਜਾਂਦੀ ਆ, ਮਾਂ ਪਿਓ ਹੈ ਨਹੀਂ, ਜਗਰਾਵਾਂ ਤੋਂ ਇੱਥੇ ਰਹਿੰਦਾ ਤੇ ਇੱਥੇ ਹੀ ਬਾਹਰ Civil Hospital ਦੇ ਵਿੱਚ ਹੀ ਅੰਦਰ ਰਹਿੰਦਾ ਦੁਪਹਿਰੇ ਤੇ ਬਾਹਰ ਰਾਤ ਨੂੰ ਸੋ ਜਾਂਦਾ ਘਾਹ ਉੱਤੇ। ਉਹਨਾਂ ਨਾਲ ਗੱਲ ਕਰਦੇ ਆ, ਜਾਣਦੇ ਕੀ ਮਾਮਲਾ। ਕੀ ਨਾਮ ਹੈ ਬਾਈ ਤੇਰਾ?
ਕਿੰਦਾ ਮੇਰਾ ਨਾਮ ਆ ਜੀ।
ਹਾਂਜੀ?
ਕਿੰਦਾ ਮੇਰਾ ਨਾਮ ਆ।
ਕਿੰਦੇ, ਕੀ ਹੋਇਆ ਸੀ ਤੇਰੀ ਲੱਤ ਨੂੰ?
ਕਾਰ ਵਾਲਾ ਮਾਰ ਗਿਆ ਸੀ।
ਕਦੋਂ?
ਆਟੋ ਚਲਾਉਂਦੇ ਸੀ, ਅੱਜ ਹੋ ਗਏ 15-20 ਦਿਨ ਜੀ।
15-20? ਆਟੋ ਚਲਾਉਣਾ ਸੀ ਤੂੰ?
ਹਾਂ, ਸੁੰਡ ਪੈ ਗਏ ਜੀ ਮੇਰੇ ਜੀ। ਮੈਂ ਪਲਾਸਟਰ ਆਪੇ ਕੱਟਤਾ ਜੀ। ਮੈਨੂੰ ਇੱਥੇ ਇਹਨਾਂ ਨੇ ਸਾਈਨ ਕਰਾ ਕੇ ਧੋਖੇ ਨਾਲ ਬਾਹਰ ਭੇਜਤਾ ਜੀ।
ਬਾਹਰ ਕਰਤਾ?
ਹਾਂ, ਬਾਹਰ ਕੱਢ।
ਤੇਰਾ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਤੂੰ Civil Hospital ਆਇਆ।
ਹਾਂਜੀ।
ਤੇਰੀ ਲੱਤ ਦੇ ਉੱਤੇ ਇਹਨਾਂ ਨੇ ਪਲਾਸਟਰ ਕਰਤਾ?
ਹਾਂਜੀ, ਪਲਾਸਟਰ ਕਰਤਾ, ਸੁੰਡ ਪੈ ਗਈ।
ਪਲਾਸਟਰ ਕਰਨ ਤੋਂ ਬਾਅਦ ਤੇਰੀ ਲੱਤ 'ਚ ਸੁੰਡੀਆਂ ਪੈ ਗਈਆਂ, ਜਿਹੜੇ ਕੀੜੇ ਜਾਣੀ ਕਿ ਪੈ ਗਏ।
ਹਾਂਜੀ, ਸੁੰਡ ਪੈ।
ਫਿਰ ਕੀ ਹੋਇਆ?
ਫੇਰ ਹੀ ਮੈਂ ਕੱਟਤਾ ਉਹ ਜੀ।
ਅੱਛਾ।
ਕੱਟਤਾ, ਮੈਨੂੰ ਇਹਨਾਂ ਨੇ ਬਾਹਰ ਕੱਢਤਾ। ਹੁਣ ਮੈਨੂੰ ਸਾਂਭਦੇ ਨਹੀਂ, ਮੈਨੂੰ ਕਹਿੰਦੇ ਚੰਡੀਗੜ੍ਹ ਚਲੇ ਜਾ। ਮੈਂ ਚੰਡੀਗੜ੍ਹ ਕਿਵੇਂ ਜਾਵਾਂ? ਮੇਰਾ ਮਾਂ ਪਿਓ ਹੈ ਨਹੀਂ।
ਅੱਛਾ।
ਕੋਈ ਵੀ ਹੈ ਨਹੀਂ, ਮੇਰੀ ਇਕੱਲੀ ਭੈਣ ਆ। ਭੈਣ ਨੂੰ ਮੈਂ ਦੱਸਿਆ ਨਹੀਂ ਆਪਦੀ ਨੂੰ।
ਭੈਣ ਵਿਆਹੀ ਹੈ?
ਭੈਣ ਵਿਆਹੀ ਆ, ਹੁਣ ਕੱਲੀ ਪੱਟੀ ਕਰ ਦਿੰਦੇ ਆ ਜੀ, ਪੱਟੀ ਕੱਲੀ ਦਵਾਈ ਦੇ ਦਿੰਦੇ ਆ ਬਸ।
ਅੱਛਾ।
ਉਹ ਕਰ ਦਿੰਦੇ ਆ ਬਸ, ਜਾ ਕਹਿੰਦੇ ਜੀ।
ਤੇ ਰਹਿਣਾ ਤੂੰ ਹੁਣ ਇੱਥੇ Civil Hospital ਵਿੱਚ ਹੀ ਹੈ?
ਹਾਂ ਜੀ, ਘਾਹ ਤੇ ਪੈਣਾ ਜੀ ਉੱਥੇ।
ਘਾਹ ਤੇ ਪੈਣਾ?
ਹਾਂਜੀ।
ਤੇ ਰੋਟੀ ਪਾਣੀ ਇੱਥੋਂ ਕੋਈ ਦੇ ਜਾਂਦਾ?
ਰੋਟੀ ਪਾਣੀ ਤੇ ਮੰਗ ਲਈਦਾ ਜੀ।
ਮੰਗ ਲਈਦਾ।
ਹਾਂਜੀ।
ਕੀ ਕਹਿੰਦੇ ਡਾਕਟਰ?
ਡਾਕਟਰ ਦਾ ਕੌਣ ਨਹੀਂ ਕਹਿੰਦੇ, ਚੰਡੀਗੜ੍ਹ ਚਲੇ ਜਾ ਜੀ।
ਤੇ ਜਿਹੜੀ ਤੇਰੀ ਹੱਡੀ ਆ, ਹੁਣ ਜੁੜ ਗਈ ਹੈ ਕਿ ਨਹੀਂ?
ਨਹੀਂ, ਜੁੜੀ ਨਹੀਂ ਹੋਈ ਜੀ।
ਹੱਡੀ ਬਾਹਰ ਹੀ ਹੈ?
ਬਾਹਰ ਹੀ ਹੈ ਜੀ।
ਉੱਤੇ ਪਲਸਟਰ ਕਰੀ ਜਾਂਦੇ ਆ, ਕੋਈ ਆਪਰੇਸ਼ਨ ਨਹੀਂ, ਕੋਈ ਕੁਛ ਨਹੀਂ?
ਕੱਖ ਨਹੀਂ ਕਰਦੇ ਜੀ।
ਚੰਡੀਗੜ੍ਹ ਕੀ ਕਹਿੰਦੇ? ਚੰਡੀਗੜ੍ਹ ਕਿੱਥੇ ਚੱਲ ਰਿਹਾ?
ਚੰਡੀਗੜ੍ਹ PGI ਕਹਿੰਦੇ ਜੀ।
ਤੇ ਉੱਥੇ ਤੁਸੀਂ ਕਹਿਣਾ ਸੀ, ਤੁਸੀਂ ਤਾਂ ਐਂਬੂਲੈਂਸ ਸੇਵਾ ਲਾਈ ਹੈ, ਮੈਨੂੰ ਉੱਥੇ ਭੇਜ ਕੇ ਐਡਮਿਟ ਕਰਾਓ।
ਮੈਂ ਤਾਂ ਕਿਹਾ ਵਾ ਜੀ, ਮੇਰਾ ਕੋਈ ਗੱਲ ਹੀ ਨਹੀਂ ਮੰਨਦਾ ਜੀ।
ਕੋਈ ਨਹੀਂ ਮੰਨਦਾ?
ਕੋਈ ਨਹੀਂ ਮੰਨਦਾ ਜੀ। ਉਹ ਐਨਕਾਂ ਵਾਲਾ ਇੱਥੇ ਬੈਠਾ ਵਾ ਮੁੰਡਾ ਆ, ਉਹਨੂੰ ਕਿਹਾ ਵਾ ਉਹਨੂੰ, ਉਹ ਕਹਿ ਦਿੰਦਾ ਚੱਲ ਬਸ ਜਾ ਬਸ।
ਜਾ ਬਸ।
ਹਾਂ।
ਜਾਣੀ ਕਿ ਤੈਨੂੰ ਇਲਾਜ ਦੀ ਜ਼ਰੂਰਤ ਆ, ਤੇਰਾ ਇਲਾਜ ਵੀ ਨਹੀਂ ਹੋ ਰਿਹਾ।
ਇਲਾਜ ਕੱਖ ਵੀ ਨਹੀਂ ਹੋ ਰਿਹਾ ਜੀ।
ਸੋ ਜਗਰਾਵਾਂ ਦਾ ਇਹ ਸ਼ਖਸ ਦੱਸ ਰਿਹਾ ਆਪਣੇ ਆਪ ਨੂੰ, ਤੇ ਇਹਦਾ ਕਾਰ ਨਾਲ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋਣ ਤੋਂ ਬਾਅਦ ਇਹਨੂੰ Civil Hospital ਦਾਖਲ ਕਰਾ ਦਿੱਤਾ ਜਾਂਦਾ ਆ, ਪਰ ਇਹਦੀ ਜਿਹੜੀ ਹੱਡੀ ਜੁੜਨ ਦੀ ਬਜਾਏ ਸਿਰਫ ਉੱਦਾਂ ਹੀ ਉੱਪਰ ਪਲਸਟਰ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪਲਸਟਰ ਦੇ ਵਿੱਚ ਕੀੜੇ ਪੈ ਜਾਂਦੇ ਨੇ। ਤੇ ਬਾਈ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਆ, ਪਸੀਨੇ, ਇੱਕ ਮਾਤੜ ਸਾਥੀ ਬੰਦਾ ਆ, ਨਾ ਕੋਈ ਮਾਂ ਪਰਿਵਾਰ ਦੇ ਵਿੱਚ ਹੈਗਾ, ਭੈਣ ਵਿਆਹੀ ਆ, ਉਹਨੂੰ ਹਜੇ ਤੱਕ ਦੱਸਿਆ ਨਹੀਂ। ਤੇ ਪਲਸਟਰ ਦੇ ਵਿੱਚ ਕੁਝ ਦਿਨਾਂ ਬਾਅਦ ਕੀੜੇ ਪੈਣ ਲੱਗ ਜਾਂਦੇ ਨੇ। ਕੀੜੇ ਪੈਣ ਤੋਂ ਬਾਅਦ ਜਦੋਂ ਬੰਦਾ ਪਲਾਸਟਰ ਕਟਵਾ ਦਿੰਦਾ ਆ ਕਿ ਅੰਦਰ ਕੀੜੇ ਪੈ ਗਏ ਆ, ਤੇ ਉਸ ਤੋਂ ਬਾਅਦ ਰੋਜ਼ਾਨਾ Civil Hospital ਸਿਰਫ ਇਹਦੀ ਪੱਟੀ ਜਿਹੜੀ ਕਿ ਰੋਜ਼ਾਨਾ ਕਰਦੇ ਕਿ ਹਫ਼ਤੇ ਬਾਅਦ?
ਬਸ ਆਹੀ ਆ, 2 ਦਿਨ ਹੋਏ ਆ ਜੀ ਹੁਣ।
2 ਦਿਨ?
ਹਾਂ, ਹੁਣ।
2 ਦਿਨਾਂ ਬਾਅਦ ਕਰਦੇ ਕਿ 3 ਦਿਨਾਂ ਬਾਅਦ?
ਦੋ ਤਿੰਨਾਂ ਬਾਅਦ ਧੱਕੇ ਨਾਲ ਕਰਾਉਣੀ ਪੈਂਦੀ ਹੈ ਜੀ।
ਧੱਕੇ ਨਾਲ ਕਰਾਉਣੀ।
ਹਾਂ, ਨਹੀਂ ਕਹਿੰਦੇ ਉੱਪਰ ਚਲੇ ਜਾ ਚਾਰ ਮੰਜ਼ਲ ਤੇ। ਹੁਣ ਉੱਥੇ ਕਿਵੇਂ ਚੜਿਆ ਜਾਊਗਾ ਜੀ ਮੇਥੋਂ? ਦੱਸ, ਦਰਦ ਪੈਂਦਾ ਲੱਤ ਤੇ।
ਕਹਿੰਦੇ ਆ ਗਰੀਬਾਂ ਦਾ ਤਾਂ ਰੱਬ ਹੀ ਰਾਖਾ ਹੁੰਦਾ ਤੇ ਰੱਬ ਹੀ ਰਾਖਾ ਇੱਥੇ ਹੈਗਾ। 2-3 ਦਿਨਾਂ ਬਾਅਦ ਵੀ ਇਹਦੀ ਪੱਟੀ ਜਿਹੜੀ ਆ ਧੱਕੇ ਨਾਲ ਕਰਵਾਉਂਦਾ ਇੱਥੇ, ਤੇ ਇਹਨੂੰ ਲੋੜ ਹੈ ਇਲਾਜ ਦੀ। ਬਹੁਤ ਸਾਰੀਆਂ ਸੰਸਥਾਵਾਂ ਨੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਇੱਦਾਂ ਦੇ ਸ਼ਖਸ Civil Hospital ਵਿੱਚ ਜਿਹੜੇ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਦਾ ਇਲਾਜ ਜੇ ਤੁਸੀਂ ਕਰਾ ਸਕਦੇ ਹੋ, ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦੇ ਸਕਦੇ ਹੋ। ਆਟੋ ਚਲਾਉਂਦਾ ਸੀ ਤੇ ਅੱਜ ਇੱਥੇ ਭੀਖ ਮੰਗਿਆਂ ਵਾਲੀ ਜ਼ਿੰਦਗੀ ਜੀ ਰਿਹਾ। Civil Hospital ਵਿੱਚ ਹੀ ਦਿਨੇ ਇੱਥੇ ਤੇ ਸ਼ਾਮ ਇੱਥੇ ਹੀ ਰਹਿੰਦਾ।
ਤੇ ਲੱਤ ਵੀ ਹਜੇ ਜੁੜੀ ਨਹੀਂ ਤੇ ਐਂਬੂਲੈਂਸ 'ਚ ਚੰਡੀਗੜ੍ਹ ਭੇਜਣ ਦੀ ਬਜਾਏ ਇਹਨੂੰ ਕਹਿੰਦੇ ਤੂੰ ਚੰਡੀਗੜ੍ਹ ਚਲ ਜਾ। ਚੰਡੀਗੜ੍ਹ ਪੀਜੀਆਈ, ਜਿੱਥੇ ਵੱਡੇ ਵੱਡਿਆਂ ਦੇ ਇਲਾਜ ਨਹੀਂ ਹੁੰਦੇ, ਬਹੁਤ ਟਾਈਮ ਲਾਉਂਦੇ ਨੇ, ਉੱਥੇ ਇਸ ਗਰੀਬ ਦੀ ਬਾਂਹ ਕੌਣ ਫੜੇਗਾ? ਫਿਰ ਇੱਦਾਂ ਦੇ ਹੀ ਗਰੀਬ ਰੁਲ ਖੁਲ ਕੇ ਮਰ ਜਾਂਦੇ ਨੇ ਤੇ ਉਦੋਂ ਬਾਅਦ ਸਰਕਾਰਾਂ ਕਹਿੰਦੀਆਂ ਅਸੀਂ ਗਰੀਬੀ ਨੂੰ ਘੱਟ ਕਰਤਾ। ਗਰੀਬੀ ਨਹੀਂ ਘੱਟ ਕਰਤਾ, ਉਹਨੂੰ ਗਰੀਬਾਂ ਨੂੰ ਹੀ ਘੱਟ ਕਰੀ ਜਾਂਦੇ ਹੋ ਤੁਸੀਂ ਮਾਰ ਕੇ। ਸੋ ਇਹ ਜਿਹੜੀਆਂ ਉਪਲਬਧੀਆਂ ਸਿਰਫ ਇੱਥੇ ਬੋਰਡਾਂ ਉੱਤੇ ਹੀ ਨਜ਼ਰ ਆਉਂਦੀਆਂ ਨੇ ਤੇ ਜੇ ਤੁਹਾਨੂੰ ਇੱਥੋਂ ਦੀ ਕੋਈ ਸਹੂਲਤ ਇੱਦਾਂ ਦੀ ਮਿਲਦੀ ਆ ਤੇ ਆ ਕੇ ਕੋਈ ਦੱਸ ਸਕਦਾ ਤਾਂ ਸਾਨੂੰ ਵੀ ਦਿਖਾ ਦਿਓ, ਇੱਥੋਂ ਇਹ ਸਹੂਲਤਾਂ ਮਿਲਦੀਆਂ ਨੇ। ਲੱਗਦਾ ਬਾਈ ਇੱਥੇ ਸਹੂਲਤਾਂ ਮਿਲਦੀਆਂ ਨੇ?
ਨਾ ਜੀ ਨਾ ਜੀ, ਨਾ ਜੀ, ਨਾ। ਬੜਾ ਖੱਜਲ ਖੁਆਰੀ ਹੋਈ ਹੈ ਜੀ ਇੱਥੇ ਤਾਂ, ਕੋਈ ਪੁੱਛ ਗਿੱਛ ਨਹੀਂ ਜੀ।
ਆ ਬਾਈ ਦਾ ਜੋ ਹਾਲ?
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਮੈਂ ਜਦੋਂ ਆਇਆ ਸੀ ਇਹ ਪਰਸੋਂ ਚੌਥ, ਮੈਨੂੰ ਦੱਸਦਾ ਸੀ, ਕਹਿੰਦਾ ਮੇਰੇ ਜਿੱਦਾਂ ਪੈ ਗਏ ਸੀ ਕੀੜੇ, ਕਹਿੰਦਾ ਮੈਂ ਆਪਣੇ ਆਪ ਹੀ ਬੱਸ ਸਟੈਂਡ ਰਹਿੰਦਾ ਸੀ ਇਹ, ਉੱਥੋਂ ਵੀ ਕੱਢਿਆ ਹੋਣਾ ਵੀ ਇੱਥੇ ਤੂੰ ਜਾ ਇਲਾਜ ਕਰਾ। ਜਦੋਂ ਇੱਥੇ ਆਇਆ, ਇੱਥੇ ਵੀ ਨਹੀਂ ਇਲਾਜ ਪ੍ਰੋਪਰ ਸਹੀ।
ਸੋ ਆਹ ਸ਼ਖਸ ਤੁਸੀਂ ਬੈਠਾ ਦੇਖ ਸਕਦੇ ਹੋ, ਇਹ ਉਹ ਜਿਹੜੀਆਂ ਉਪਲਬਧੀਆਂ ਇੱਥੇ ਹੈਗੀਆਂ Civil Hospital, ਉਹਨਾਂ ਦੇ ਥੱਲੇ ਬੈਠਾ ਆ ਤੇ ਲੱਤ ਤੇ ਪੈਰ ਤੇ ਸੋਜ ਕਿੰਨੀ ਆ ਤੇ ਕਿੰਨਾ ਇਹਦਾ ਬੁਰਾ ਹਾਲ ਆ, ਕੋਈ ਇੱਥੇ ਦੇਖਣ ਵਾਲਾ ਨਹੀਂ ਹੈਗਾ। ਇੱਥੇ ਹੋਰ ਵੀ ਲੋਕ ਆਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਇੱਥੇ ਜਿਹੜੇ ਡਾਕਟਰ ਆ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਕਹਿਣਾ ਉਹਨਾਂ ਦਾ ਇੱਥੇ। ਦੇਖੋ ਬਾਈ ਸਰਦਾਰ ਸਾਹਿਬ, ਆ ਜਿਹੜਾ ਲੜਕਾ ਇੱਕ ਬਾਹਰ, ਇੱਧਰ ਆਇਓ ਮਾੜਾ ਜਿਹਾ। ਇੱਕ ਲੜਕਾ ਬਾਹਰ ਬੈਠਾ ਹੈ ਜਿਹਦੀ ਲੱਤ ਟੁੱਟੀ ਹੋਈ, ਇਹਨੂੰ ਐਡਮਿਟ ਕਿਉਂ ਨਹੀਂ ਕਰਦੇ ਅੰਦਰ ਡਾਕਟਰ ਸਾਹਿਬ, ਜੇ ਤੁਹਾਨੂੰ ਕੋਈ ਪਤਾ ਹੈਗਾ?
ਨਹੀਂ, ਮੈਨੂੰ ਕੋਈ ਗੱਲ ਨਹੀਂ ਪਤਾ। ਮੈਂ ਤਾਂ ਅੰਦਰ ਆਪਦੀ ਡਿਊਟੀ ਤੇ ਖੜਾ।
ਪਰ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਆ?
ਹਲੇ ਭੀੜ ਆ ਅੰਦਰ।
ਹੋਰ ਕੋਈ ਵਾਰਡ ਦਾ ਸਟਾਫ ਹੋਵੇ?
ਅੰਦਰ ਹੈਗਾ, ਦੇਖ ਲਓ।
ਕੀ ਨਾਮ ਹੈ?
ਪਤਾ ਨਹੀਂ ਮੈਨੂੰ ਸਟਾਫ ਦਾ।
ਨਾਮ ਨਹੀਂ ਪਤਾ। ਸੋ ਇੱਥੇ ਤੁਹਾਨੂੰ ਦਿਖਾ ਦਿੰਦੇ ਆ ਕਿ ਕਿੱਦਾਂ ਲੋਕਾਂ ਦੀ ਜਿਹੜੀ ਹਾਲਤ ਮਾੜੀ ਹੈ। Civil Hospital ਆ ਜਿਹਨੂੰ, ਜਿੱਥੇ ਇਹ ਗਰੀਬਾਂ ਦਾ ਹਸਪਤਾਲ ਦੱਸਦੇ ਆ ਕਿ ਗਰੀਬ ਇੱਥੇ ਆ ਕੇ ਬਚ ਜੂਗਾ, ਪਰ ਬਚਦਾ ਕਿ ਨਹੀਂ ਬਚਦਾ ਇਹ ਵੀ। ਕੀ ਕੀ ਹੋਇਆ ਇੱਥੇ? ਕੀ ਹੋਇਆ ਪਾਪਾ ਜੀ?
ਇਹਦੇ MRI ਕਰਾਉਣੀ ਹੈ ਜੀ।
ਅੱਛਾ।
ਇਹ ਉੱਥੇ ਕਰਾ ਨਹੀਂ ਰਹੀ, ਡਰਦੀ ਹੈ ਮਸ਼ੀਨ ਤੋਂ।
ਅੱਛਾ ਜੀ।
ਤੇ ਇਹਨਾਂ ਨੂੰ ਕਿਹਾ ਸੀ ਵੀ ਐਮਰਜੈਂਸੀ ਲੈ ਜਾਓ, ਉੱਥੇ ਟੀਕਾ ਲਵਾ ਕੇ ਲਿਆਓ। 2 ਘੰਟੇ ਹੋ ਗਏ, ਸਾਨੂੰ ਟੀਕਾ ਨਹੀਂ ਮਿਲਿਆ।
ਬੇਹੋਸ਼ੀ ਦਾ ਟੀਕਾ?
ਹਾਂਜੀ।
ਤੇ 2 ਘੰਟੇ ਤੋਂ ਇੱਥੇ ਹੀ ਇੱਥੇ
ਇੱਥੇ ਖੜੇ ਆ ਭੁੱਖੇ ਭਾਣੇ ਸਵੇਰ ਦੇ।
ਲੱਗਦਾ ਪਾਪਾ ਜੀ ਇਹ ਕੋਈ ਗਰੀਬਾਂ ਦਾ ਹੋਊਗਾ? ਇਸ ਸਹੂਲਤ ਜਿਹੜੀਆਂ ਉਪਲਬਧੀਆਂ ਗਿਣਾਉਂਦੇ ਇੱਥੇ ਹੈਗੀਆਂ?
ਸਾਨੂੰ ਤਾਂ ਕੋਈ ਨਹੀਂ ਲੱਗਿਆ ਨਜ਼ਰ ਆ ਰਹੀ।
2 ਘੰਟੇ ਤੋਂ ਖੱਜਲ ਖਰਾਬ ਹੋ ਰਹੇ ਹੋ?
ਹਾਂਜੀ।
ਕਹਿੰਦੇ ਕੀ ਕਹਿੰਦੇ, ਤੁਹਾਡੇ ਨਾਲ ਆਏ ਉੱਥੇ ਤੁਸੀਂ?
ਮੈਂ ਫਾਦਰ ਹੈ ਇਹਨਾਂ ਦਾ।
2 ਘੰਟੇ ਤੋਂ ਲੈ ਕੇ ਖੜੇ ਆ?
ਹਾਂਜੀ।
ਕੋਈ ਪੁੱਛਣ ਨਹੀਂ ਆ ਰਿਹਾ, ਇੱਥੇ ਬੈੱਡ ਉੱਤੇ ਲੰਮੇ ਪਏ।
ਹਾਂਜੀ।
ਸੋ ਇਹਨਾਂ ਦੀ MRI ਹੋਣੀ ਆ, ਸਕੈਨ, ਇਹਨਾਂ ਨੂੰ ਬੇਹੋਸ਼ੀ ਦਾ ਟੀਕਾ ਲਾ ਕੇ, ਕਿਉਂਕਿ ਸ਼ਾਇਦ ਇਹ ਨੋਰਮਲ ਨੇ।
ਨਹੀਂ ਹੈ, ਥੋੜਾ ਮੈਂਟਲੀ ਹੈ।
ਮੈਂਟਲੀ ਅਪਸੈਟ ਨੇ?
ਹਾਂਜੀ।
ਇਹਨਾਂ ਦੀ MRI ਹੋਣੀ ਆ ਤੇ ਇਹਨਾਂ ਨੂੰ ਬੇਹੋਸ਼ੀ ਦਾ ਟੀਕਾ ਲਾ ਕੇ MRI ਕਰਾਣੀ, ਪਰ 2 ਘੰਟੇ ਤੋਂ ਇੱਥੇ ਪਏ ਨੇ। ਫਿਰ ਜਦੋਂ 2 ਘੰਟੇ ਬਾਅਦ ਟੀਕਾ ਲਾਣਗੇ, ਸ਼ਾਇਦ ਉਸਲੇ MRI ਵਾਲੇ ਡਾਕਟਰ ਚੱਲ ਜਾਣਗੇ, ਤਾਂ ਉਹ ਤੋਂ ਬਾਅਦ MRI ਵਾਲੇ ਡਾਕਟਰ ਚੱਲ ਜਾਣਗੇ।
ਹਾਂ, ਭੁੱਖੇ ਭਾਣੇ ਆਏ ਆ ਸਵੇਰ ਦੇ, ਜਦ ਫਿਰ ਭੁੱਖ ਵੀ ਲੱਗ ਜੂਗੀ, ਰੋਟੀ ਦਾ ਪਾਣੀ ਦੇਣਾ, ਅਸੀਂ ਕੀ ਕਰਾਂਗੇ?
ਸੋ ਇਹ Civil Hospital ਦਾ ਹਾਲ ਆ। ਬਾਈ ਜੀ, ਡਾਕਟਰ ਸਾਹਿਬ ਬਿਜ਼ੀ ਸੀ, ਥੋੜਾ ਜਿਹਾ ਤੁਹਾਡੀ ਜਾਣਕਾਰੀ ਲਈ। ਭਾਈ ਸਾਹਿਬ, ਇਹ ਤੁਸੀਂ ਇੱਥੇ ਅਟੈਂਡੈਂਟ ਹੋ ਮੇਨ?
ਨਹੀਂ ਲਓ।
ਮੈਨੂੰ ਉਹ ਦੇ।
ਭਾਜੀ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਇੱਕ ਲਫ਼ਜ਼ ਚਾਹੀਦੇ ਦੋ ਕੁ। ਇੱਕ ਲੜਕਾ ਬਾਹਰ, ਉਹਦੀ ਲੱਤ ਟੁੱਟੀ ਹੈ, ਦੱਸੋਗੇ ਭਾਈ ਮਾੜਾ ਜਿਹਾ? ਭਾਈ ਸਾਹਿਬ, ਭਾਜੀ, ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕੋਈ, ਤੁਸੀਂ ਮਾੜਾ ਜਵਾਬ ਤਾਂ ਦੇ ਦਿਓ ਵੱਡੇ ਵੀਰ ਜੀ। ਤੋ ਸਰ ਇੱਥੇ ਇਹ ਸਰਕਾਰੀ ਸਰ ਨੇ ਗੱਲ ਵੀ ਨਹੀਂ ਸੁਣ ਰਹੇ ਤਾਂ ਨਾ ਕੋਈ ਜਵਾਬ ਦੇ ਰਹੇ ਨੇ।
ਹਾਂਜੀ ਹਾਂਜੀ।
ਬਾਈ, ਇਹਨੂੰ ਦਾਖਲ ਕਰਾਉਣ ਦਾ ਤੈਨੂੰ ਨਹੀਂ ਪਤਾ?
ਦਾਖਲ ਕਰਾਉਣ ਦਾ ਭਾਜੀ ਇੱਕ ਸਟਾਫ ਕੀ ਕਰੇ? 100 ਤੋਂ ਉੱਤੇ ਮਰੀਜ਼ ਹੈ ਇਹ 'ਚ ਅਸੀਂ ਥੋੜ੍ਹਾ ਨਾ ਜ਼ਿੰਮੇਦਾਰ ਆ। ਸਟਾਫ ਵੀ ਇੱਥੇ ਇੱਕ ਇੱਕ ਆ, ਤੁਸੀਂ ਦੱਸੋ ਅਸੀਂ ਕੀ ਕਰੀਏ?
ਫਿਰ ਇਹਨੂੰ ਮਾਰ ਦਿਓ।
ਅਸੀਂ ਕਾਹਤੋਂ ਮਾਰੀਏ?
ਫਿਰ ਮਰਨ ਨੂੰ ਤਾਂ ਛੱਡਿਆ।
ਤੁਸੀਂ ਤਾਂ ਬਸ ਖਬਰਾਂ ਲਾਉਂਦੇ, ਤੁਸੀਂ ਇਹ ਤਾਂ ਦੇਖੋ ਇੱਥੇ ਸਟਾਫ ਦੀ ਕਮੀ ਹੈ, ਇੱਦਾਂ ਦੀ ਖਬਰਾਂ ਚੱਕੋ ਇੱਥੇ।
ਤੁਸੀਂ ਬੋਲੋ ਨਾ, ਬੋਲੋ।
ਅਸੀਂ ਕਿਹਨੂੰ ਬੋਲੀਏ?
ਉਸਲੇ ਤੁਸੀਂ ਫਿਰ ਡਰਦੇ ਹੋ ਕਿ ਤੁਹਾਨੂੰ ਸੁਪਰੀਡੈਂਟ ਕੱਢ ਦੂੰਗਾ। ਦੱਸ ਫਿਰ, ਉਹ ਬੰਦੇ ਦੀ ਲੱਤ ਦੀ ਹੱਡੀ ਬਾਹਰ ਆਈ ਆ।
ਲਾਓ ਨਾ ਖਬਰ ਇਹ।
ਮੈਂ ਲਾਣਾ, ਤੂੰ ਦੱਸ ਫਿਰ। ਇਹਨੂੰ ਇੱਥੇ ਲਿਖਿਆ ਆਇਆ ਵੀ ਇੱਥੋਂ ਦੀ ਸ਼ਿਫਟ ਕਰਨ ਲਈ ਐਂਬੂਲੈਂਸ ਦੀ ਸਹੂਲਤ ਆ। ਇਹਨੂੰ ਤੁਸੀਂ ਪੀਜੀਆਈ ਜਾਣ ਨੂੰ ਕਿਹਾ, ਤੁਸੀਂ ਭੇਜਿਆ ਨਹੀਂ ਐਂਬੂਲੈਂਸ 'ਚ?
ਅਸੀਂ ਥੋੜ੍ਹਾ ਸਰ, ਬੁੱਕ ਤਾਂ ਇਹਨਾਂ ਨੇ ਨਾਲ ਦੇਣੇ ਕਰਾਣੀ ਹੁੰਦੀ ਹੈ।
ਇਹਦਾ ਪਰਿਵਾਰ ਨਹੀਂ ਹੈਗਾ, ਫਿਰ ਇਹ ਮਰ ਜਵੇ?
ਨਹੀਂ ਸਰ, ਇੱਦਾਂ ਥੋੜ੍ਹਾ। ਤੁਸੀਂ ਦੱਸੋ।
ਹਾਂ, ਫਿਰ ਏਦਾਂ ਕਿੱਦਾਂ?
ਤੁਸੀਂ ਦੱਸੋ ਨਾ ਕਿੱਦਾਂ।
ਮੈਂ ਕਹਿੰਦਾ ਇਹਦੇ ਨਾਲ ਕੋਈ ਨਹੀਂ ਹੈਗਾ, ਕੋਈ ਡਾਕਟਰ ਨੂੰ ਦੇਖੂਗਾ ਨਹੀਂ?
ਇਹ ਤਾਂ ਸਾਨੂੰ ਨਹੀਂ ਪਤਾ ਸਰ, ਆ ਦੇਖਿਆ ਹੀ ਆ।
ਤੈਨੂੰ ਬਾਹਰ ਸੀਸੀਟੀਵੀ ਦਿਖਾਉਣ ਨੂੰ ਆ ਕੇ ਪੈ ਗਿਆ, ਤੈਨੂੰ ਨਹੀਂ ਪਤਾ ਵੀ ਇਹਦਾ ਇਲਾਜ, ਇਹਨੂੰ ਉੱਥੇ ਅੰਦਰ, ਇੱਥੇ ਹੀ ਅੰਦਰ ਦਾਖਲ ਕਰ ਲਓ।
ਆਇਆ ਨਹੀਂ ਸਰ।
ਇੱਥੇ ਹੀ ਅੰਦਰ ਦਾਖਲ ਕਰ ਲਓ ਇਹਨੂੰ।
ਮੈਂ ਕਿੱਥੇ ਕਰ ਲਵਾਂ? ਮੇਰੇ ਕੋਲ ਤਾਂ ਆਇਆ ਹੀ ਨਹੀਂ ਉਹ। ਡਾਕਟਰ ਨੇ ਕਰਨਾ।
ਤੇਰੇ ਕੋਲ ਕਿੱਥੇ ਜਾਣਾ ਕਿ ਨਹੀਂ ਇਹਨਾਂ ਮੇਰੇ ਨਾਲ ਇਹਦੇ ਕੋਲ?
ਹਾਂ ਬਸ।
ਹਾਂ, ਦੱਸ, ਉਹ ਕਹਿੰਦਾ ਜਾਣਾ ਮੈਂ ਅੰਦਰ।
ਤਾਂ ਮੇਰੇ ਕੋਲ ਥੋੜ੍ਹਾ ਆਇਆ ਸਰ।
ਉਹ ਐਨਕਾਂ ਵਾਲਾ ਤੇਰੇ ਨਾਲ ਦਾ ਡਾਕਟਰ ਹੀ ਹੈ।
ਮੇਰੀ 6 ਘੰਟੇ ਉਹ ਡਾਕਟਰ ਹੈ ਨਾ, ਮੈਂ ਤਾਂ ਇੱਥੇ ਮੁਲਾਜ਼ਮ ਹਾਂ ਛੋਟਾ ਜਿਹਾ ਇੱਕ। ਤੁਸੀਂ ਡਾਕਟਰ ਦੀ ਗੱਲ ਕਰੋ।
ਤੂੰ ਫਿਰ ਉੱਪਰ ਕੇ ਤੂੰ ਬਾਹਰ ਆ ਰਿਹਾ, ਡਾਕਟਰ ਨੂੰ ਕਹਿ ਬਾਹਰ ਆ ਕੇ ਗੱਲ ਕਰੇ।
ਤੁਸੀਂ ਕਹੇ ਲਿਖਿਆ ਕਿੱਥੇ, ਮੈਂ ਤਾਂ
ਬ੍ਰਦਰ, ਮੇਰੀ ਗੱਲ ਸੁਣ ਧਿਆਨ ਨਾਲ। ਇੱਥੇ ਜਿਹੜੇ ਮਹਿਕਮੇ 'ਚ ਲੱਗ ਜਾਂਦੇ ਹੋ ਨਾ, ਉੱਥੇ ਕੁਛ ਨਾ ਕੋਈ ਪੇਸ਼ੈਂਟ ਇਨਸਾਨੀਅਤ ਦੇ ਵੀ ਰੱਖਿਆ ਕਰੋ।
ਹਾਂਜੀ,
ਉਹ ਬੰਦੇ ਦੀ ਲੱਤ ਹੁਣ ਚਲੋ ਕੱਟ ਜੂਗੀ, ਭੀਖ ਮੰਗੂਗਾ, ਮਾਰ ਜੂ, ਆਟੋ ਚਲਾ ਕੇ ਰੋਟੀ ਖਾਂਦਾ ਸੀਗਾ, ਅੱਜ ਉਹ ਭੀਖ ਮੰਗਣ ਦਾ ਤੁਸੀਂ ਮਜਬੂਰ ਕੀਤਾ ਹੋਇਆ।
ਉਹ ਤਾਂ ਸਾਨੂੰ ਵੀ ਪਤਾ। ਅਸੀਂ ਕਾਹਤੋਂ ਕਰਨਾ ਜੀ ਮਜਬੂਰ?
ਫਿਰ ਉਹਦਾ ਇਲਾਜ ਕਿਉਂ ਨਹੀਂ ਕਰੋ? ਦਾਖਲ ਕਰੋ ਉਹਨੂੰ ਇੱਥੇ।
ਹਾਂਜੀ, ਕਰਦੇ ਆ ਜੀ ਉਹਨੂੰ।
ਕਦੋਂ ਚੱਲ, ਚੱਲ ਉੱਠ, ਉਹਨੂੰ ਲੈ ਕੇ ਡਾਕਟਰ ਦੀ ਫੀਸ ਉਹ ਕੋ 360 ਰੁਪਏ ਪਹਿਲਾਂ ਜਮ੍ਹਾਂ ਕਰਾਵੇ, ਹਨਾ?
ਅੱਗੇ ਆਓ ਅੰਦਰ, ਦੱਸੋ ਮੈਂ ਉਹਨੂੰ ਡਾਕਟਰ ਨੂੰ ਕਹੋ ਨਾ, ਮੈਨੂੰ ਕਾਹਤੋਂ ਕਹਿ ਰਹੇ ਮੈਂ ਤਾਂ ਵਾਰਡ ਬੋਏ ਬੰਦਾ ਵਾਂ। ਹਾਂਜੀ।
ਪਹਿਲਾਂ
ਇੱਥੇ ਕੋਈ ਫੀਸ ਨਹੀਂ ਹੁੰਦੀ, ਤੁਹਾਨੂੰ ਕਿਹਨੇ ਕਿਹਾ ਤਾਂ ਸਰਕਾਰੀ ਫੀਸ ਲੱਗਦੀ ਹੈ?
ਫਿਰ ਉਹ ਬੰਦਾ ਕਿੱਦ ਕਿਉਂ ਕਹਿੰਦਾ ਮੈਨੂੰ ਦਾਖਲ ਕਰਦੇ ਨਹੀਂ ਹੈਗੇ? ਮੇਰੇ ਸਾਹਮਣੇ ਦਾਖਲ ਕਰਾ ਦੇ, ਮੈਂ ਮੰਨ ਜੂਗਾ।
ਆਹੋ ਕਰਾਓ, ਦੱਸੋ। ਅੰਦਰ ਜਾ ਕੇ ਕਰੋ।
ਚੱਲ, ਚੱਲ ਨਾਲ।
ਜੇ ਉਹਦੀ ਸੱਟ ਹੀ ਇੱਥੇ ਠੀਕ ਹੋਣ ਵਾਲੀ ਹੋਊਗੀ ਤਾਂ ਹੀ ਦਾਖਲ ਕਰਾਂਗੇ, ਜੇ ਇੱਥੇ ਸਾਡੇ ਟ੍ਰੀਟਮੈਂਟ ਹੀ ਨਹੀਂ ਹੋਊਗਾ
ਉੱਥੇ ਫਿਰ ਦੂਜੀ ਜਗ੍ਹਾ ਭੇਜਣ ਲਈ ਐਂਬੂਲੈਂਸ 'ਚ ਭੇਜ ਦੇ।
ਉਹ ਦੇਖੋ ਖੜੀ ਐਂਬੂਲੈਂਸ, ਉਹਨਾਂ ਨਾਲ ਗੱਲ ਕਰੋ।
ਭੇਜ ਫਿਰ
ਮੈਂ ਥੋੜ੍ਹਾ ਨਾ ਭੇਜਣਾ, ਉਹਨਾਂ ਨੇ ਭੇਜਣਾ ਵਾ।
ਇਹ ਨੇ ਜੀ ਜਿਹੜੇ ਡਾਕਟਰਾਂ ਨਾਲ ਜ਼ਿਆਦਾ ਇਹਨਾਂ ਨੂੰ ਜ਼ਿਆਦਾ ਦੁੱਖ ਲੱਗਦਾ।
ਸਾਨੂੰ ਨਹੀਂ, ਤੁਹਾਨੂੰ ਲੱਗਦਾ ਜ਼ਿਆਦਾ।
ਮੈਨੂੰ ਲੱਗਦਾ ਭਰਾ, ਮੈਨੂੰ ਲੱਗਦਾ। ਮੈਂ ਇੱਥੇ ਜਿਹੜੇ ਰੋਲਦੇ ਫਿਰਦੇ, ਇਹਨਾਂ ਦਾ ਦੁੱਖ ਲੱਗਦਾ ਮੈਨੂੰ।
ਤੁਹਾਨੂੰ ਲੱਗਦਾ, ਸਾਨੂੰ ਵੀ ਲੱਗਦਾ। ਅਸੀਂ ਹੁਣ ਇੰਨੇ
ਉਹ 2 ਘੰਟੇ ਤੋਂ ਜਨਾਨੀ ਬੈਠੀ, ਉਹਨੂੰ ਬੇਹੋਸ਼ੀ ਦਾ ਟੀਕਾ ਲਾ ਕੇ ਐਮਆਰਆਈ ਕਰਾਣੀ ਹੈ।
ਐਨਸਥੀਸੀਆ ਵਾਲੇ ਡਾਕਟਰ ਨੇ ਦੇਣਾ ਹੁੰਦਾ ਟੀਕਾ, ਕੋਈ ਜਣਾ ਖਣਾ ਨਹੀਂ ਲਾ
ਜਣਾ ਖਣਾ ਫੇ ਬੁਲਾਉਂਦੇ ਕਿਉਂ ਨਹੀਂ ਜਣੇ ਖਣੇ ਨੂੰ?
ਬੁਲਾਉਂਦੇ ਕਿਉਂ?
ਕਾਲ ਪਾਈ ਹੋਈ ਸੀ ਭਾਜੀ।
ਹਾਂ, ਇਹਨਾਂ ਨੇ ਐਨਾਲੀਜ਼ੀਆ ਵਾਲਾ ਡਾਕਟਰ, ਐਨਾਲੀਜ਼ੀਆ ਵਾਲਾ ਡਾਕਟਰ, ਇਹਨੂੰ ਐਡੇ ਵੱਡੇ ਬੁਰਜ ਖਲੀਫੇ ਬਣਾਤੇ ਆ। ਇੱਥੇ ਡਾਕਟਰਾਂ ਦੀ ਕਮੀ ਆ। ਡਾਕਟਰ ਉੱਦਾਂ ਵੱਡੀਆਂ ਗੱਲਾਂ ਮਾਰਦੇ ਨੇ ਵੀ ਅਸੀਂ ਇਸ ਹਸਪੀਟਲ ਨੂੰ ਇੰਨੀਆਂ ਉਪਲਬਧੀਆਂ ਦੇਤੀਆਂ, ਇੰਨੀਆਂ ਉਪਲਬਧੀਆਂ ਦਿੱਤੀਆਂ। 2-2 ਘੰਟਾ ਮਰੀਜ਼ ਪਿਆ ਰਹਿੰਦਾ।
ਇੱਕ ਬੰਦਾ ਮੌਤ ਦੇ ਕਿਨਾਰੇ ਬੈਠਾ, ਭੀਖ ਮੰਗਾ ਬਣਾਤਾ ਆਟੋ ਚਾਲਕ ਤੋਂ। ਫਿਰ ਜਦੋਂ ਕੋਈ ਬੰਦੇ ਦੀਆਂ ਇੱਧਰ ਬੰਦਾ ਪ੍ਰਾਣ ਛੱਡ ਜਾਵੇ, ਫਿਰ ਇਹਨਾਂ ਨੂੰ ਵੱਡੀਆਂ ਉਹਦੀਆਂ ਸਹੂਲਤਾਂ ਨੂੰ ਚੱਕ ਕੇ ਮਿਊਨਸੀਪਲ ਕਾਰਪੋਰੇਸ਼ਨ 'ਚ ਅੱਗ ਲਾਉਣ ਨੂੰ ਸੁੱਟੇ ਜਾਂਦੇ ਨੇ, ਬਾਰੇ ਜਿੰਦੇ ਜੀ ਉਹਦੀ ਕਦਰ ਨਹੀਂ ਪਾਉਂਦੇ। ਤੇ ਸਹੂਲਤਾਂ ਦਿੰਦੇ, ਕਹਿੰਦੇ ਅਸੀਂ ਦੂਜੇ ਦੇਸ਼ਾਂ ਵਰਗੀਆਂ, ਤੇ ਇੱਥੇ 2-2 ਘੰਟੇ, 3-3 ਘੰਟੇ ਮਰੀਜ਼ ਲੰਮੇ ਪਏ ਰਹਿੰਦੇ ਨੇ। ਸੋ ਇਹ ਜਿਹੜੇ ਲੋਕ ਇੱਥੇ ਭਟਕਦੇ ਫਿਰਦੇ ਆ, ਇਹ Civil Hospital ਸਿਰਫ ਇੱਕ ਦੁਸ਼ਮਣੀ ਕੱਢਣ ਦਾ ਇੱਥੇ ਇੱਕ ਸਿਰਫ ਇੱਕ ਰਹਿ ਗਿਆ ਹੈ ਤਰੀਕਾ ਵੀ ਲੜੋ, ਮੈਡੀਕਲ ਕਰਾਓ। ਇੱਥੇ ਸਿਰਫ ਇੱਕ ਦੂਜੇ ਨੂੰ ਪਰਚੇ ਕਰਾਉਣ ਦਾ ਸਿਰਫ ਮੈਡੀਕਲ ਦਾ ਧੰਦਾ ਬਣ ਕੇ ਰਹਿ ਗਿਆ, ਹੋਰ ਇੱਥੇ ਕੋਈ ਸਿਹਤ ਸਹੂਲਤਾਂ ਦੀ ਚੀਜ਼ ਨਹੀਂ। 360 ਰੁਪਏ ਦੀ ਪਰਚੀ ਕਰਤੀ ਇਹਨਾਂ ਨੇ 120 ਰੁਪਏ ਤੋਂ, ਕਿਉਂਕਿ ਇਹਨਾਂ ਨੂੰ ਪਤਾ ਲੜਾਈਆਂ ਕਰਕੇ ਪਰਚੇ ਤਾਂ ਲੋਕਾਂ ਨੇ ਕਰਾਉਣਾ ਹੀ ਆ, ਪਰ ਸਿਹਤ ਦਾ ਇਲਾਜ ਇਹਨਾਂ ਨੂੰ ਪਤਾ ਇੱਥੇ ਮਿਲਣਾ ਨਹੀਂ, ਲੋਕਾਂ ਨੇ ਉਹ ਕੀ ਕਰਾਉਣਾ। ਸੋ ਵੱਡੀਆਂ ਗੱਲਾਂ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ United Post, cameraman ਵਿੱਕੀ ਦੇ ਨਾਲ।